ਕਣਕ ਤੇ ਝੋਨੇ ਦੀ ਫਸਲੀ ਚੱਕਰ ਤੋਂ ਨਿਕਲ ਫਲਾਂ ਦੀ ਖੇਤੀ ਕਰਨ ਵਾਲੇ ਅਗਾਂਹਵਧੂ ਕਿਸਾਨ ਉੱਪਰ ਗਰਮੀ ਨੇ ਕਹਿਰ ਢਾਹਿਆ ਹੈ। ਗਰਮੀ ਕਾਰਨ ਉਸ ਦੀ ਫਲਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਦੱਸ ਦੇਈਏ, ਹਿਮਾਚਲ ਪ੍ਰਦੇਸ਼ ਅਤੇ ਕਸ਼ਮੀਰ ਵਰਗੇ ਠੰਡੇ ਪ੍ਰਦੇਸ਼ਾਂ ਵਿੱਚ ਹੋਣ ਵਾਲੇ ਸੇਬਾਂ ਦੀ ਖੇਤੀ ਨੂੰ ਕਿਸਾਨ ਬਲਵਿੰਦਰ ਸਿੰਘ ਸੰਗਰੂਰ ਜ਼ਿਲ੍ਹੇ ਦੇ ਪਿੰਡ ਰੋਂਗਲਾ ਦੇ ਵਿੱਚ ਕਰ ਰਿਹਾ ਸੀ ਅਤੇ ਇਸ ਦੇ ਨਾਲ-ਨਾਲ ਉਸਨੇ ਆਪਣੀ 1.5 ਏਕੜ ਜ਼ਮੀਨ ਵਿੱਚ ਡਰੈਗਨ ਫਰੂਟ ਦੇ ਨਾਲ-ਨਾਲ ਅੰਬ, ਅਖਰੋਟ, ਬਦਾਮ ਅਤੇ ਕਾਜੂ ਦੀ ਕਾਸ਼ਤ ਵੀ ਕਰ ਰਿਹਾ ਸੀ, ਜਿਸ ਦਾ ਵੱਧ ਰਹੀ ਗਰਮੀ ਕਾਰਨ ਵੱਡਾ ਨੁਕਸਾਨ ਹੋਇਆ ਹੈ। ਉਪਦੀ ਗਰਮੀ ਕਾਰਨ ਸੇਬ ਦੇ ਫਲ ਦਾ ਨਾ ਤਾਂ ਆਕਾਰ ਵੱਡਾ ਹੋਇਆ ਅਤੇ ਨਾ ਹੀ ਸਹੀ ਰੰਗ ਹੋਇਆ, ਜਿਸ ਕਾਰਨ ਫਲ ਬਾਜ਼ਾਰ ਵਿੱਚ ਨਹੀਂ ਵਿਕੇਗਾ।
ਮੇਰੇ ਕੋਲ 15-20 ਕਿਸਮ ਦੇ ਜਾਂ ਹੋ ਸਕਦਾ ਵੀ 20 ਤੋਂ ਜ਼ਿਆਦਾ ਵੀ ਹੋਣ ਫਲਾਂ ਦੇ ਬੂਟੇ ਨੇ, ਅਤੇ ਬਾਕੀ ਡਰੈਗਨ ਫਰੂਟ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹ ਇੱਕ ਏਕੜ 'ਚ ਲਾਇਆ ਹੋਇਆ। ਸ਼ੁਰੂਆਤ ਤਾਂ ਇਹਦੀ ਆਮ ਬੂਟੇ ਤਾਂ ਅਸੀਂ ਪਹਿਲਾਂ ਹੀ ਲਾਏ ਹੋਏ ਸੀ 16-17 ਤੋਂ, ਕੋਈ ਇੱਕ ਇੱਕ ਦੋ ਦੋ ਬੂਟਾ ਫਲਾਂ ਦਾ ਸਾਰੇ, ਅਤੇ ਸੇਬਾਂ ਦੇ ਬੂਟੇ ਅਸੀਂ ਲਾਏ ਸੀ 2019 'ਚ ਅਤੇ ਡਰੈਗਨ ਫਰੂਟ ਲਾਇਆ ਸੀ 2021 'ਚ। ਅੱਗੇ ਤਾਂ ਵਧੀਆ ਹੋ ਜਾਂਦਾ ਸੀ, ਐਤਕੀ ਥੋੜ੍ਹਾ ਜ਼ਿਆਦਾ ਹੀ ਨੁਕਸਾਨ ਹੋ ਗਿਆ। ਇੱਕ ਤਾਂ ਸਾਈਜ਼ ਨਹੀਂ ਬਣਿਆ ਜੀ ਇਹਨਾਂ ਦਾ ਅਤੇ ਬਾਕੀ ਬੂਟੇ ਸੁੱਕ ਜ਼ਿਆਦਾ ਰਹੇ ਨੇ। ਡਰੈਗਨ ਫਰੂਟ ਦਾ ਤਾਂ ਜ਼ਿਆਦਾ ਹੀ ਹੋ ਗਿਆ, ਉਹ ਤਾਂ ਫੰਗਸ ਲੋੜ ਤੋਂ ਜ਼ਿਆਦਾ ਪੈ ਗਈ ਉਹਦੀ, ਅਤੇ ਬਾਕੀ ਹੋਰ ਵੀ ਹੋ ਗਿਆ ਵੀ ਇੱਕ ਮਹੀਨਾ ਡੇਢ ਮਹੀਨਾ ਲੇਟ ਫਲ ਚੱਲੂਗਾ ਉਹਦਾ। ਡੇਢ ਕੀ ਮੰਨ ਕੇ 2 ਮਹੀਨੇ ਵੀ ਹੋ ਸਕਦੇ ਨੇ, 3 ਵੀ ਹੋ ਸਕਦੇ ਨੇ, ਕਿਉਂ ਅਜੇ ਜਦੋਂ ਬਾਰਿਸ਼ਾਂ ਹੋਣਗੀਆਂ ਫਿਰ ਉਹ ਬੂਟੇ ਤੁਰਨਗੇ, ਫਿਰ ਹੀ ਉਹ ਫਲ ਚੱਕਣਗੇ ਜੀ। ਉਹ ਪਿਛਲੇ ਸਾਲ ਸਾਡਾ ਮੇਰੇ ਖਿਆਲ 5 ਕੁ ਲੱਖ ਦੇ ਕਰੀਬ ਹੋ ਗਿਆ ਸੀ ਜੀ ਸਾਰਾ ਸੇਬਾਂ ਦਾ ਅਤੇ ਡਰੈਗਨ ਫਰੂਟ ਦਾ, ਅਤੇ ਐਤਕੀ ਤਾਂ ਮੇਰਾ ਖਿਆਲ ਵੀ ਦੇਖੋ ਹੁਣ ਜਦੋਂ ਹੋਊਗਾ ਫੇਰ ਹੀ ਦੱਸਾਂਗੇ। ਨਹੀਂ ਜੀ, ਇਹ ਦੇਖੋ ਜੀ, ਇਹ ਤਾਂ ਅਸੀਂ ਆਪਣੇ ਸਿਰ 'ਤੇ ਕੀਤਾ ਸੀ ਕੰਮ ਅਤੇ ਆਪਣੇ ਸਿਰ 'ਤੇ ਹੀ ਝੱਲਾਂਗੇ, ਕਿਸੇ ਦਾ ਆਸਰਾ ਲੈ ਕੇ ਤਾਂ ਆਪਾਂ ਕਿੰਨਾ ਕੁ ਚਿਰ ਪਾਸ ਹੋਵਾਂਗੇ, ਤਾਂ ਆਪਣੀ ਮਿਹਨਤ ਦੇ ਸਿਰ 'ਤੇ ਹੀ ਕੰਮ ਚੱਲਣਾ ਪੈਣਾ ਜੀ।
ਕਿਸਾਨ ਨੇ ਦੱਸਿਆ ਕਿ ਤੇਜ਼ ਹਵਾਵਾਂ ਕਰਕੇ ਫਲ ਜ਼ਮੀਨ ਤੇ ਡਿੱਗ ਰਹੇ ਹਨ ਅਤੇ ਇਹ ਕੱਚੇ ਪੱਕੇ ਫਲ ਸਿਰਫ ਪਸ਼ੂਆਂ ਦੇ ਚਾਰੇ ਦੇ ਕੰਮ ਹੀ ਆਉਂਦੇ ਹਨ। ਬਲਵਿੰਦਰ ਨੇ ਕਿਹਾ ਕਿ ਵੱਧ ਰਹੀ ਗਰਮੀ ਕਾਰਨ ਉਹਨਾਂ ਦੇ ਅੰਬ ਦੇ ਬੂਟੇ ਵੀ ਸੁੱਕ ਗਏ ਹਨ ਅਤੇ ਡਰੈਗਨ ਫਰੂਟ ਦੀ ਖੇਤੀ ਦੇ ਉੱਪਰ ਵੀ ਵੱਡਾ ਪ੍ਰਭਾਵ ਪਿਆ ਹੈ। ਉੱਥੇ ਹੀ ਬਾਗਬਾਨੀ ਵਿਭਾਗ ਦੇ ਅਫਸਰ ਨੇ ਕਿਹਾ ਕਿ ਸੇਬ ਦੀ ਖੇਤੀ ਪੰਜਾਬ ਦੇ ਤਾਪਮਾਨ ਅਨੁਸਾਰ ਹੋ ਹੀ ਨਹੀਂ ਸਕਦੀ। ਜ਼ਿਆਦਾ ਗਰਮੀ ਕਾਰਨ ਇਸ ਦਾ ਨੁਕਸਾਨ ਹੋ ਜਾਂਦਾ ਹੈ। ਫਿਰ ਵੀ ਅਸੀਂ ਬਲਵਿੰਦਰ ਦੇ ਖੇਤ ਦੇ ਵਿੱਚ ਜਾ ਕੇ ਮੁਆਇਨਾ ਕਰਕੇ ਆਵਾਂਗੇ ਅਤੇ ਜੇਕਰ ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਕਿਸੇ ਕਿਸਮ ਦੇ ਨਾਲ ਬਲਵਿੰਦਰ ਦੀ ਮਦਦ ਕੀਤੀ ਜਾ ਸਕਦੀ ਹੈ ਤਾਂ ਜ਼ਰੂਰ ਉਹਨਾਂ ਦੀ ਮਦਦ ਕੀਤੀ ਜਾਵੇਗੀ।
ਉਹਨਾਂ ਦਾ ਮੈਂ ਜਾਣਦਾ ਜੀ ਉਹਨਾਂ ਨੂੰ, ਅਸੀਂ ਉਹਨਾਂ ਦੇ ਆਮ ਫੀਲਡ 'ਤੇ ਵੀ ਜਾਂਦੇ ਰਹਿੰਦੇ ਹਾਂ। ਪਿਛਲੀ ਵਾਰੀ ਅਸੀਂ SDM ਸਾਹਿਬ ਵੀ ਉਹਦੇ ਸਾਡੇ ਨਾਲ ਸੀ, ਅਸੀਂ ਉਹਨਾਂ ਦੀ ਫੀਲਡ ਦੀ ਜਾ ਕੇ ਦੇਖਿਆ ਅਤੇ ਉਹਨਾਂ ਨੂੰ ਤਕਨੀਕੀ ਜਾਣਕਾਰੀ ਵੀ ਦਿੱਤੀ। ਉਹਨਾਂ ਨੇ ਕਾਫੀ ਫਰੂਟ ਲਾਏ ਹੋਏ ਆ, ਜਿਵੇਂ ਡਰੈਗਨ ਫਰੂਟ ਅਤੇ ਐਪਲ ਦੀ ਖੇਤੀ ਵੀ ਕਰਦਾ। ਉਹ ਦੂਜੇ ਫਲਾਂ ਨਾਲੋਂ ਹਟ ਕੇ ਕੰਮ ਕਰ ਰਿਹਾ ਹੈ। ਪਰ ਜਿਹੜਾ ਸਾਡੇ ਜਿਹੜਾ ਐਪਲ ਦਾ ਨਾ ਥੋੜ੍ਹਾ ਜਿਹਾ ਹਾਈ ਟੈਂਪਰੇਚਰ ਹੋਣ ਕਰਕੇ ਥੋੜ੍ਹਾ ਜਿਹਾ ਉਹ ਨਹੀਂ ਹੋ ਸਕਦਾ। ਪਰ ਅਸੀਂ ਜਿਹੜਾ ਐਪਲ ਆ ਉਹਨੂੰ ਘਰ ਦੇ ਵਿੱਚ ਇੱਕ ਅੱਧਾ ਬੂਟਾ ਲਾਉਣ ਲਈ ਰਿਕਮੈਂਡ ਕਰਦੇ ਹਾਂ, ਬਾਗ ਲਈ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਹੈਗਾ।
ਅਤੇ ਬਾਕੀ ਉਹਨੇ ਜਿਹੜਾ ਡਰੈਗਨ ਫਰੂਟ ਆ, ਉਹਦਾ ਵੀ ਖੇਤੀ ਕੀਤੀ ਆ, ਉਹਦੀ ਚੰਗੀ ਝਾੜ ਆ ਰਿਹਾ ਅਤੇ ਇਹ ਹੈਗਾ ਅਤੇ ਜਦੋਂ ਮੌਸਮ ਠੀਕ ਹੋ ਗਿਆ ਤੇ ਦੇ ਚੰਗੇ ਨਤੀਜੇ ਆਉਣ ਦੀ ਆਸ ਹੈਗੀ।
ਸਰ, ਐਪਲ ਤਾਂ ਜਿਵੇਂ ਤੁਸੀਂ ਦੱਸਿਆ ਕਿ ਵੈਸੇ ਪੰਜਾਬ 'ਚ ਨਹੀਂ ਹੁੰਦਾ, ਤਾਂ ਤੁਸੀਂ ਰਿਕਮੈਂਡ ਨਹੀਂ ਕਰਦੇ, ਪਰ ਉਹਨਾਂ ਨੇ ਲਗਾਈ ਹੋਈ ਹੈ ਤਾਂ ਗਰਮੀ ਕਾਰਨ ਨੁਕਸਾਨ ਕਾਫੀ ਹੋ ਗਿਆ ਉਹਦਾ।
ਹਾਂ, ਇਹ ਜਿਹੜਾ ਗੱਲ ਇਹ ਹੈ ਕਿ ਨਾ ਜਦੋਂ ਐਪਲ ਆ, ਇਹ ਤੁਸੀਂ ਪਤਾ ਹੀ ਹੈਗਾ ਵੀ ਸਾਡੇ ਹਾਈ ਐਲਟੀਟਿਊਡ 'ਤੇ ਜਾਂਦਾ, ਜਿੱਥੇ ਕਿ ਸਾਨੂੰ ਜਿਹੜਾ ਨਾ ਚਿਲਿੰਗ ਰਿਕੁਆਇਰਮੈਂਟ ਜ਼ਿਆਦਾ ਹੁੰਦੀ ਹੈਗੀ ਆ, ਉਹ ਜਿਹੜਾ ਟੈਂਪਰੇਚਰ ਦੀ ਕਰਕੇ ਉਹ ਹੋਣ ਦੇ ਚਾਂਸਸ ਵੱਧ ਗਏ।
ਸਰ, ਕਿਸੇ ਕਿਸਮ ਦੀ ਕੋਈ ਹੈਲਪ ਦੀ ਰੱਖੀ ਵੀ ਹੈ ਕਿਸਾਨ ਦੇ ਲਈ?
ਕਿਸਾਨ ਦੇ ਲਈ ਬਾਕੀ ਅਜੇ ਤੱਕ ਤਾਂ ਕੋਈ ਨਹੀਂ ਹੈਗੀ ਆ, ਜਿਹਦੇ ਜੇ ਅਸੀਂ ਆਪਾਂ ਗਰਾਊਂਡ ਲੈਵਲ 'ਤੇ ਕਿਸੇ ਗਾਹਾਂ ਡਿਸਕਸ ਕਰਕੇ ਇਹਦੇ ਬਾਰੇ ਸੰਬੰਧ ਵਿੱਚ ਆਪਾਂ ਕੋਈ ਨਾ ਕੋਈ ਕਰਨ ਦੀ ਮਦਦ ਕਰਾਂਗੇ।
Jagbani ਟੀਵੀ ਲਈ ਲਹਿਰਾ ਗਾਗਾ ਤੋਂ ਅਨਿਲ ਜੈਨ ਦੀ ਰਿਪੋਰਟ।